ਅੱਜ ਪਿੰਡ ਵੱਡੇ ਸਭਰਾ ਦੇ ਵਿੱਚ ਜੀ ਕਿਸਾਨ ਸੰਘਰਸ਼ ਕਮੇਟੀ ਦੀ ਮੀਟਿੰਗ ਸਰਦਾਰ ਕਾਰਜ ਸਿੰਘ ਦੇ ਗ੍ਰਹਿ ਵਿਖੇ ਕੀਤੀ ਗਈ ਹੈ ਜੀ। ਬਾਕੀ ਆਪਾਂ ਸਾਰੀ ਗੱਲਬਾਤ ਤੋਂ ਜਾਣਦੇ ਹਾਂ ਜੀ, ਇਹ ਮੀਟਿੰਗ ਕਿਸ ਸਬੰਧ 'ਚ ਕੀਤੀ ਗਈ ਹੈ ਤੇ ਕੀ ਗੱਲਬਾਤ ਹੈ ਜੀ। ਸਾਰੀ ਜਾਣਕਾਰੀ ਦੇਣਗੇ ਆਪਣੇ ਵੀਰ ਸਾਹਿਬ ਸਿੰਘ ਸੈਕਟਰੀ ਸਾਹਿਬ ਜੀ ਤੇ ਡਾਕਟਰ ਰਜਿੰਦਰ ਸਿੰਘ ਸਭਰਾ, ਹੋਰ ਵੀ ਜਿਹੜੇ ਵੀਰ ਆਪਣੇ ਪਹੁੰਚੇ ਆ ਜੀ, ਠੇਕੇਦਾਰ ਸਤਨਾਮ ਸਿੰਘ ਜੀ। ਬਾਕੀ ਆਪਾਂ ਜਾਣਦੇ ਹਾਂ ਜੀ। ਸਾਹਿਬ ਸਿੰਘ ਸੈਕਟਰੀ ਸਾਹਿਬ ਜੀ, ਥੋੜ੍ਹੀ ਜਿਹੀ ਜਾਣਕਾਰੀ ਦਿਓ ਜੀ, ਜਿਹੜੀ ਅੱਜ ਮੀਟਿੰਗ ਕੀਤੀ ਗਈ ਹੈ ਜੀ ਕਾਰਜ ਸਿੰਘ ਦੇ ਗ੍ਰਹਿ ਵਿਖੇ, ਕਿਸ ਸੰਬੰਧ 'ਚ ਕੀਤੀ ਗਈ ਹੈ?
ਅੱਜ ਨਗਰ ਸਭਰਾ ਦੇ ਵਿੱਚ ਜਿਹੜੀ ਮੀਟਿੰਗ ਕੀਤੀ ਗਈ ਆ, ਜੋ ਕਿ ਚੱਲੋ ਕੇ ਖੱਡ ਤੋਂ ਵੀਡੀਓ ਵਾਇਰਲ ਹੋਈ ਆ, ਕੋਟ ਬੁੱਢਾ ਜਥੇਬੰਦੀ ਵੀ ਆਹ ਪਰਚੀ ਲਾ ਕੇ ਬੈਠੀ ਆ 200 ਰੁਪਈਏ ਵਾਲੀ। ਉਹ ਜਿਹਨੇ ਵੀਡੀਓ ਪਾਈ ਆ, ਉਹ ਸਾਬਤ ਕਰੇ। ਜਥੇਬੰਦੀ ਬਿਲਕੁਲ, ਅੱਗੇ ਵੀ ਬੋਲ ਕੇ ਹਟੇ ਆ, ਇੱਕ ਪੈਸੇ ਦੇ ਰਵਾਦਾਰ ਨਹੀਂ ਗੀ। ਨਾ ਕੋਟ ਬੁੱਢਾ ਜਥੇਬੰਦੀ ਇਹੋ ਜਿਹਾ ਕੰਮ ਕਰਦੀ ਆ, ਨਾ ਸਾਨੂੰ ਰੇਤ ਨਾਲ ਮਤਲਬ ਆ ਕੋਈ। ਉਹ ਬੰਦਾ ਸਾਬਤ ਕਰੇ ਵੀ ਕਿਹਨੇ ਲਏ ਆ ਪੈਸੇ, ਜਿਹਨੇ ਲਏ ਆ ਉਹਦਾ ਨਾਂ ਪੇਸ਼ ਕਰੇ। ਇਹਨਾਂ ਜਿਹੜੀਆਂ ਚਾਲਾਂ ਵਾ, ਇਹੋ ਜਿਹੀਆਂ ਵੀਡੀਓ ਪਾਉਣੋਂ ਬਾਜ਼ ਆ ਜਾਣ, ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਇਹੋ ਜਿਹੀ ਵੀਡੀਓ ਪਾਉਣ ਵਾਲੇ ਤੇ। ਜਥੇਬੰਦੀ ਬਿਲਕੁਲ ਸਾਫ਼ ਆ, ਪਿੱਛੋਂ ਤੋਂ ਲੈ ਕੇ ਅੱਜ ਤੱਕ ਕੋਈ ਸਾਬਤ ਕਰੇ। ਜਿੰਨਾ ਚਿਰ ਕੋਈ ਸਾਬਤ ਨਹੀਂ ਕਰਦਾ, ਕਿਸੇ ਤੇ ਐਲੀਗੇਸ਼ਨ ਲਾਉਣਾ ਬਿਲਕੁਲ ਮਾੜਾ। ਜਿਹੜਾ ਜਥੇਬੰਦੀ ਤੇ ਐਲੀਗੇਸ਼ਨ ਲਾਇਆ, ਬਿਲਕੁਲ ਗਲਤ ਆ ਤੇ ਗਲਤ ਲਾਇਆ ਗਿਆ ਵਾ। ਕੋਟ ਬੁੱਢਾ ਜਥੇਬੰਦੀ ਸਿਰਫ ਤੇ ਸਿਰਫ ਕਿਸਾਨਾਂ ਦੇ ਫੰਡ ਨਾਲ ਚੱਲਦੀ ਆ। ਇਹ ਕੋਈ ਰੇਤ ਦੇ ਪੈਸੇ ਇਕੱਠੇ ਕਰਨ ਨਾਲ ਜਾਂ ਕੋਈ ਹੋਰ ਗਲਤ ਕੰਮ ਕਰਨ ਨਾਲ ਨਹੀਂ ਚੱਲਦੀ। ਨਾ ਇਹਨੇ ਗਲਤ ਕੰਮ ਕੀਤਾ, ਨਾ ਇਹ ਕਰੂਗੀ। ਤੇ ਜਿਹਨੇ ਇਹ ਜਥੇਬੰਦੀ 'ਚ ਰਹਿ ਕੇ ਗਲਤ ਕੰਮ ਕੀਤਾ, ਉਹਨੂੰ ਬਿਲਕੁਲ ਜਦੋਂ ਸਾਨੂੰ ਕਲੀਅਰ ਪਤਾ ਲੱਗਾ, ਬਿਲਕੁਲ ਬਖਸ਼ਿਆ ਨਹੀਂ ਜਾਵੇਗਾ ਤੇ ਨਾ ਉਹ ਬੰਦੇ ਬਖਸ਼ੇ ਜਾਣਗੇ ਜਿਨ੍ਹਾਂ ਨੇ ਵੀਡੀਓ ਗਲਤ ਪਾਈ ਆ। ਇੰਨਾ ਕੁ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਕਿਸਾਨ ਜਥੇਬੰਦੀ ਨੇ ਦੁਬਾਰਾ ਪਿੰਡ ਸਭਰਾ ਦੇ ਵਿੱਚ ਬਹਿ ਕੇ ਚਰਚਾ ਕੀਤੀ ਆ, ਉਹਦੇ ਵਿੱਚ ਸਿੱਟਾ ਇਹਨਾਂ ਉਹ ਕੱਢਿਆ ਵੀ ਜਿਹੜੇ ਬੰਦੇ ਨੇ ਵੀ ਗਲਤ ਕੰਮ ਕਰਨ ਵਾਸਤੇ ਜਥੇਬੰਦੀ ਦਾ ਝੰਡਾ ਵਰਤਿਆ, ਜਥੇਬੰਦੀ ਉਸ ਬੰਦੇ ਨੂੰ ਵੀ ਨਹੀਂ ਬਖਸ਼ੂਗੀ। ਜਥੇਬੰਦੀ ਦਾ ਝੰਡਾ ਸਿਰਫ ਜਥੇਬੰਦੀ ਦੇ ਕੰਮਾਂ ਵਾਸਤੇ ਵਰਤਿਆ ਜਾਵੇ। ਜਿਹੜੇ ਬੰਦੇ ਨੇ ਕੋਈ ਗਲਤ ਕੰਮ ਕਰਨਾ, ਉਹ ਸਾਡੀ ਜਥੇਬੰਦੀ ਦਾ ਝੰਡਾ ਲਾ ਕੇ ਤੇ ਜਥੇਬੰਦੀ ਦੀ ਬਦਨਾਮੀ ਨਾ ਕਰਾਵੇ। ਜੇ ਕੋਈ ਕਰਾਊਗਾ ਤੇ ਬੜੀ ਸਖਤ ਸਟੈਂਡ ਲਿਆ ਜਾਊਗਾ ਇਸ ਗੱਲ ਤੇ, ਕੋਈ ਵੀ ਕਿਸੇ ਤਰ੍ਹਾਂ ਦਾ ਬਖਸ਼ਿਆ ਨਹੀਂ ਜਾਊਗਾ। ਦੂਜੀ ਗੱਲ ਇਹ ਆ ਵੀ ਜਿਹੜੇ ਬੰਦੇ ਨੇ ਜਥੇਬੰਦੀ ਦੇ ਖਿਲਾਫ ਕੋਈ ਦੋਸ਼ ਲਾਉਣਾ, ਬਿਨਾਂ ਕਿਸੇ ਸਬੂਤ ਦੇ ਐਲੀਗੇਸ਼ਨ ਲਾ ਦੇਣਾ, ਸਾਬਤ ਨਾ ਹੋਣਾ, ਇਹਦਾ ਵੀ ਜਥੇਬੰਦੀ ਜਿਹੜੀ ਆ ਸਖਤ ਵਿਰੋਧ ਕਰੂਗੀ ਤੇ ਉਹਨੂੰ ਪਹਿਲੇ ਹੀ ਦਾ ਟੇਬਲ ਤੇ ਪੁੱਛਿਆ ਜਾਊਗਾ ਵੀ ਸਾਨੂੰ ਸਬੂਤ ਵਿਖਾ। ਜੇ ਉਹ ਫਿਰ ਵੀ ਨਹੀਂ ਕਰਦਾ ਇਸ ਤਰ੍ਹਾਂ, ਤੇ ਫਿਰ ਉਹ 'ਤੇ ਕਾਨੂੰਨੀ ਕਾਰਵਾਈ ਕਰਕੇ ਜੋ ਸਾਡੀ ਜਥੇਬੰਦੀ ਅਗਲਾ ਫੈਸਲਾ ਲਿਖੂਗੀ, ਉਹ ਫੈਸਲਾ ਲਿਆ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਡਾਕਟਰ ਸਾਹਿਬ।
ਬਾਕੀ ਸਾਡੇ ਸਰਪੰਚ ਰਜਿੰਦਰ ਸਿੰਘ ਸਭਰਾ ਜੀ ਵੀ ਜਾਣਕਾਰੀ ਦੇਣਗੇ।
ਸਰਦਾਰ ਕਾਰਜ ਸਿੰਘ ਸਾਡੇ ਜੋਨ ਪ੍ਰਧਾਨ, ਉਹਨਾਂ ਦੇ ਗ੍ਰਹਿ ਵਿਖੇ ਇੰਦਰਜੀਤ ਸਿੰਘ ਕੋਟਬੁੱਢਾ ਜਿਹੜੇ ਸੰਘਰਸ਼ ਕਮੇਟੀ ਸੂਬਾ ਪ੍ਰਧਾਨ ਨੇ, ਉਹਨਾਂ ਦੀ ਜਥੇਬੰਦੀ ਦਾ ਮੀਟਿੰਗ ਦਾ ਮੇਨ ਏਜੰਡਾ ਕੀ ਸੀ ਅੱਜ, ਉਹ ਤੁਹਾਨੂੰ ਦੱਸਣ ਜਾ ਰਹੇ ਹਾਂ ਜੀ। ਮੇਰੇ ਤੋਂ ਪਹਿਲਾਂ ਸਾਡੇ ਵਿੱਤ ਸਕੱਤਰ ਸਰਦਾਰ ਸਾਹਿਬ ਸਿੰਘ ਅਤੇ ਠੇਕੇਦਾਰ ਸਤਨਾਮ ਸਿੰਘ ਨੇ ਬੜੇ ਵਿਸਤਾਰ ਨਾਲ ਦੱਸ ਦਿੱਤਾ ਹੈ ਵੀ ਜਥੇਬੰਦੀ ਸਾਡੀ ਜਿਹੜੀ ਆ ਗਲਤ ਕੰਮ ਪਹਿਲਾਂ ਵੀ ਨਹੀਂ ਕੀਤਾ, ਹੁਣ ਵੀ ਤੇ ਨਾ ਅਗਾਂਹ ਹੀ ਕਰਨਗੇ। ਔਰ ਜਿਹੜਾ ਬੰਦਾ ਆਪਣੇ ਅਸੂਲਾਂ ਤੋਂ ਭਟਕਦਾ ਦਿਸੂਗਾ, ਭਾਵੇਂ ਕੋਈ ਵੀ ਹੋਵੇ, ਉਹਦੇ ਤੇ ਜਥੇਬੰਦੀ ਦੇ ਮੈਂਬਰ ਜਿਹੜੇ ਬੈਠ ਕੇ ਵਿਚਾਰ ਕਰਨਗੇ। ਔਰ ਆਪ ਸਭ ਨੂੰ ਸੂਚਨਾ ਦੇ ਰਹੇ ਹਾਂ ਵੀ ਸਾਡੇ ਜਥੇਬੰਦੀ ਨੂੰ ਬਦਨਾਮ ਕਰਨ ਦੀਆਂ ਜਿਹੜੀਆਂ ਕੋਝੀਆਂ ਚਾਲਾਂ ਨੇ, ਕੁਛ ਗਲਤ ਅਨਸਰਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ। ਅਸੀਂ ਉਹਨਾਂ ਨੂੰ ਪਹਿਲਾਂ ਤੇ ਹੱਥ ਜੋੜ ਕੇ ਬੇਨਤੀ ਕਰਾਂਗੇ, ਉਸ ਤੋਂ ਬਾਅਦ ਜੇ ਉਹ ਨਾ ਬਾਜ਼ ਆਏ ਤੇ ਫਿਰ ਅਸੀਂ ਆਪਣਾ ਦੂਜਾ ਤਰੀਕਾ ਵਰਤਾਂਗੇ ਔਰ ਉਹਨਾਂ 'ਤੇ ਕਾਨੂੰਨੀ ਕਾਰਵਾਈ ਕਰਾਂਗੇ। ਅਸੀਂ ਉਹਨਾਂ ਨਾਲ ਟੇਬਲ 'ਤੇ ਬੈਠ ਕੇ ਉਹਦਾ ਸਪਸ਼ਟੀਕਰਨ ਪੁੱਛਣਾ ਚਾਹੁੰਦੇ ਹਾਂ ਵੀ ਉਹ ਦੱਸਣ ਵੀ ਕਿਸ ਜਥੇਬੰਦੀ ਦੇ ਆਗੂ ਨੇ ਤੁਹਾਡੇ ਤੋਂ ਕੋਈ ਪੈਸਾ ਲਿਆ ਰੇਤਾ ਦਾ। ਰੇਤਾ ਦਾ ਜਿਹੜਾ ਕੰਮ ਆ ਪ੍ਰਸ਼ਾਸਨ ਜਾਣੇ, ਮਾਈਨਿੰਗ ਵਿਭਾਗ ਜਾਣੇ, ਸਾਡਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਗਾ। ਔਰ ਇਸ ਤੋਂ ਬਾਅਦ ਸਾਡੇ ਜਥੇਬੰਦੀ ਦੇ ਵਿੱਚ ਜੇ ਕੋਈ ਹੋਰ ਬੰਦਾ ਗਲਤ ਕੰਮ ਕਰਦਾ, ਸਾਨੂੰ ਪਤਾ ਲੱਗੂਗਾ ਔਰ ਉਹਦੇ 'ਤੇ ਐਕਸ਼ਨ ਸਾਡੀ ਜਥੇਬੰਦੀ ਲਊਗੀ, ਨਾ ਕਿ ਕਿਸੇ ਤੀਜੇ ਬੰਦੇ ਨੂੰ ਕੋਈ ਅਧਿਕਾਰ ਆ। ਇਹ ਚੀਜ਼ਾਂ ਜਿਹੜੀਆਂ ਇਹਨਾਂ 'ਤੇ ਸਾਡਾ ਖਾਸ ਅੱਜ ਵਿਚਾਰ ਕੀਤਾ ਗਿਆ। ਆਪ ਸਭ ਜੀ ਇੱਥੇ ਸਾਰੇ ਸਰਦਾਰ ਕਾਰਜ ਸਿੰਘ ਦੇ ਗ੍ਰਹਿ ਵਿਖੇ ਸਾਡੇ ਜਿਹੜੇ ਜੁਝਾਰੂ ਵਰਕਰ ਨੇ ਕਿਸਾਨ, ਉਹਨਾਂ ਦਾ ਪਹੁੰਚਣ 'ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ ਦੇ ਜ਼ੋਨ ਸਭਰਾ ਦੀ ਮੀਟਿੰਗ ਸਰਦਾਰ ਕਾਰ ਸਿੰਘ ਦੇ ਗ੍ਰਹਿ ਵਿਖੇ ਕੀਤੀ ਗਈ, ਜਿਸ ਦਾ ਮਕਸਦ, ਮੀਟਿੰਗ ਦਾ ਸਾਡਾ ਏਜੰਡਾ ਇਹ ਰਿਹਾ, ਅੱਜ ਤੋਂ ਕੁਝ ਦਿਨ ਪਹਿਲੋਂ ਕਿਸੇ ਵੀਰ ਵੱਲੋਂ, ਸ਼ਰਾਰਤੀ ਅਨਸਰ ਵੱਲੋਂ ਇੱਕ ਵੀਡੀਓ ਵਾਇਰਲ ਕੀਤੀ ਗਈ ਕਿ ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ ਦੇ ਬੰਦੇ ਜਿਹੜੇ ਆ ਇੱਥੇ ਪੈਸੇ ਲੈ ਰਹੇ ਆ। ਅਸੀਂ ਉਹਨਾਂ ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਕੋਈ ਵੀ ਐਲੀਗੇਸ਼ਨ ਲਾਉਣ ਤੋਂ ਪਹਿਲਾਂ ਜਿਹੜੇ ਪਿੰਡ ਦੇ ਬੰਦੇ 'ਤੇ ਤੁਹਾਨੂੰ ਕਿਸੇ ਨੂੰ ਇਤਰਾਜ਼ ਹੈ, ਕਿਸੇ ਵੀ ਵੀਰ ਨੂੰ ਪੱਟੀ 'ਚ, ਬਲਾਕ 'ਚੋਂ, ਤਰਨਤਾਰਨ ਜ਼ਿਲ੍ਹੇ 'ਚੋਂ ਜਾਂ ਆਲ ਪੰਜਾਬ 'ਚੋਂ, ਸਾਡੇ ਜਥੇਬੰਦੀ ਦੇ ਜਿਹੜੇ ਵੀ ਬੰਦੇ 'ਤੇ ਤੁਹਾਨੂੰ ਇਤਰਾਜ਼ ਹੈ, ਤੁਸੀਂ ਪਹਿਲਾਂ ਉਹ ਪਿੰਡ ਦੇ ਬੰਦੇ ਦੇ ਪਿੰਡ ਦੀ ਕਮੇਟੀ ਨਾਲ ਸੰਪਰਕ ਕਰੋ। ਅਗਰ ਉਹ ਉਸ ਬੰਦੇ 'ਤੇ, ਭਾਵੇਂ ਸਾਡੀ ਜਥੇਬੰਦੀ ਦਾ ਹੋਵੇ, ਉਹ 'ਤੇ ਕਾਰਵਾਈ ਨਹੀਂ ਕਰਦੇ, ਫੇਰ ਤੁਸੀਂ ਸਾਡੇ ਪ੍ਰਧਾਨ ਤੱਕ ਪਹੁੰਚ ਕਰੋ। ਜੇ ਉੱਥੇ ਵੀ ਤੁਹਾਡੀ ਤਸੱਲੀ ਨਹੀਂ ਹੁੰਦੀ, ਤੁਹਾਡੀ ਕੋਈ ਸੁਣਵਾਈ ਨਹੀਂ ਹੁੰਦੀ, ਅਸੀਂ ਉੱਤੇ ਕਾਰਵਾਈ ਨਹੀਂ ਕਰਦੇ, ਸਾਡੇ ਜਥੇਬੰਦੀ ਦਾ ਬੰਦਾ ਭਾਵੇਂ ਗਲਤ ਹੋਵੇ, ਜੇ ਉੱਤੇ ਅਸੀਂ ਕਾਰਵਾਈ ਨਹੀਂ ਕਰਦੇ, ਫੇਰ ਤੁਸੀਂ ਵੀਡੀਓ ਪਾਇਓ, ਸਾਨੂੰ ਇਤਰਾਜ਼ ਕੋਈ ਨਹੀਂ ਆ। ਜਿਹੜੇ ਵੀ ਇਹ ਵੀਰ ਨੇ ਵੀਡੀਓ ਪਾਈ ਆ, ਬਿਲਕੁਲ ਗਲਤ ਪਾਈ ਆ। ਅਸੀਂ 2-4 ਦਿਨ ਦੇ ਵਿੱਚ ਉਸ ਬੰਦੇ ਦੀ ਪੁਣਛਾਣ ਕਰਕੇ ਰਿਪੋਰਟ ਦਰਜ ਕਰਾ ਦਿੱਤੀ ਗਈ ਆ, ਉੱਤੇ ਕਾਨੂੰਨੀ ਕਾਰਵਾਈ ਕਰਾਵਾਂਗੇ। ਤੇ ਅਗਾਂਹ ਵੀ ਜਿਹੜਾ ਵੀ ਕੋਈ ਵੀਰ ਆ, ਜਿਹਨੂੰ ਸਾਡੇ ਤੋਂ ਇਤਰਾਜ਼ ਹੋਵੇ, ਉਹ ਸਾਡੀ ਪਿੰਡ ਦੀ ਜਥੇਬੰਦੀ, ਪਿੰਡ ਦੇ ਆਪਣਾ ਕਮੇਟੀ ਨਾਲ ਸੰਪਰਕ ਕਰੇ। ਜੇ ਉਹਦੀ ਗੱਲ 'ਤੇ ਕਾਰਵਾਈ ਹੋਊਗੀ, ਫਿਰ ਉਹ ਜੋ ਮਰਜ਼ੀ ਕਰ ਸਕਦਾ। ਤੇ ਜਿਹੜੇ ਵੀਰ ਨੇ ਵੀਡੀਓ ਪਾਈ ਹੈ, ਉਹ ਵੀਰ 'ਤੇ ਸਖਤ ਤੋਂ ਸਖਤ ਅਸੀਂ ਕਾਰਵਾਈ ਕਰਾਵਾਂਗੇ। ਇਹ ਸਾਡਾ ਅੱਜ ਫੈਸਲਾ ਲਿਆ ਗਿਆ ਹੈ, ਸਾਡੀ ਆਪਣਾ ਜੋਨ ਦਾ ਫੈਸਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਸਾਡੇ ਜੋਨ ਪ੍ਰਧਾਨ ਸਰਦਾਰ ਕਾਰਜ ਸਿੰਘ, ਉਹ ਵੀ ਥੋੜ੍ਹੀ ਜਿਹੀ ਜਾਣਕਾਰੀ ਦੇਣਗੇ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਸਾਨ ਸੰਘਰਸ਼ ਕਮੇਟੀ ਪੰਜਾਬ, ਸਰਦਾਰ ਇੰਦਰਜੀਤ ਕੋਟਬੁੱਢਾ, ਅੱਜ ਸਾਰੀ ਜਥੇਬੰਦੀ ਜਿਹੜੀ ਇਹ ਮੇਰੇ ਗ੍ਰਹਿ ਵਿਖੇ ਆਈ ਆ। ਮੈਂ ਸਾਰੀ ਸੰਗਤ ਦਾ ਇਹਨਾਂ ਦਾ ਧੰਨਵਾਦ ਕਰਦਾ ਵਾਂ। ਜੋ ਵੀ ਏਜੰਡੇ ਅੱਜ ਅਸੀਂ ਕਾਨੂੰਨ ਮੁਤਾਬਕ ਜੋ ਸੰਵਿਧਾਨ ਜਿਹੜਾ ਅਸੀਂ ਉਹ ਬਣਾ ਕੇ ਅਗਲੇ ਪਾਸੇ ਹੁਣ ਚੱਲਿਆ ਕਰਨਾ ਵਾ। ਕੋਈ ਵੀ ਪਿੰਡ ਦੇ ਵਿੱਚ ਗੱਲ ਆਊਗੀ ਤੇ ਉਹਦੇ ਵਿੱਚ ਵੀ ਅਸੀਂ ਕੋਈ ਪੰਜ ਮੈਂਬਰੀ, ਚਾਰ ਮੈਂਬਰੀ ਜਿਹੜੀ ਆ ਕਮੇਟੀ ਬਣਾ ਦੇਣੀ ਆ। ਜਿੰਨਾ ਚਿਰ ਪੂਰੀ ਪੁੱਛ ਪੜਤਾਲ ਅਗਾੜੀ ਨਹੀਂ ਹੁੰਦੀ, ਓਨਾ ਚਿਰ ਅਸੀਂ ਉਹਦੀ ਮਦਦ ਨਹੀਂ ਕਰਿਆ ਕਰਨੀ। ਜੇ ਸੱਚਾ ਵਾ, ਸੱਚੇ ਦੀ ਜਗ੍ਹਾ 'ਤੇ ਭਾਵੇਂ ਸਾਨੂੰ ਲੰਮੇ ਵੀ ਪੈਣਾ ਪਏ, ਅਗਾੜੀ ਪਿਆ ਕਰਾਂਗੇ। ਤੇ ਜੇ ਕੋਈ ਗਲਤ ਕੰਮ ਕਰਦਾ ਵਾ, ਅਸੀਂ ਉਹਦੇ ਵੀਰ ਦੇ ਨਾਲ ਮਦਦ ਨਹੀਂ ਕਰਾਂਗੇ, ਜੋ ਮਰਜ਼ੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।